ਮੁੰਡਾ ਮਰਨ ਵਾਲਾ ਹੈਗਾ, ਇਹ ਕਰਤਾ ਧਰਤਾ ਸੀ ਘਰ ਦੇ ਵਿੱਚ ਤੇ ਪੈਸਾ ਧੇਲਾ ਸਾਰਾ ਇਹੀ ਦੇਖਦਾ ਸੀ। ਜਿਹੜਾ ਛੋਟਾ ਮੁੰਡਾ ਸੀ, ਉਹ ਨਸ਼ੇ ਦਾ ਆਦੀ ਸੀ ਤੇ ਉਹ ਇਹਨਾਂ ਕੋਲ ਪੈਸਿਆਂ ਦੀ ਹਮੇਸ਼ਾ ਡਿਮਾਂਡ ਕਰਦਾ ਰਹਿੰਦਾ ਸੀ ਤੇ ਪੈਸੇ ਮੰਗਦਾ ਰਹਿੰਦਾ ਸੀ। ਇਹਨੇ ਇਸੇ ਰੰਜਿਸ਼ ਕਰਕੇ ਨਾ ਵੀ ਮੈਨੂੰ ਖਰਚਾ ਪਾਣੀ ਨਹੀਂ ਦਿੰਦਾ, ਮੈਨੂੰ ਤੰਗ ਕਰਦੇ ਆ, ਤੇ ਇਹਨੇ ਉਸ ਨੂੰ ਕਤਲ ਕਰਤਾ। ਜਿਹੜਾ ਦੂਸਰਾ ਮੁੰਡਾ ਸੀ, ਉਹ ਠੀਕ ਸੀ, ਉਹਨੇ ਬਾਹਰ ਜਾਣ ਦੀ ਤਿਆਰੀ ਸੀ, ਉਹ ਬਾਹਰ ਚੱਲਿਆ ਸੀ।
ਇੱਕ ਵਾਰ ਫਿਰ ਰਿਸ਼ਤੇ ਹੋਏ ਤਾੜ-ਤਾੜ, ਛੋਟੇ ਭਰਾ ਨੇ ਆਪਣੇ ਵੱਡੇ ਭਰਾ ਦਾ ਕਰ ਦਿੱਤਾ ਕਤਲ। ਤੁਹਾਨੂੰ ਦੱਸਦੇ ਕਿ ਖਬਰ ਹੁਸ਼ਿਆਰਪੁਰ ਦੇ ਕਸਬਾ ਗੜਦੀਵਾਲਾ ਦੀ ਹੈ, ਜਿੱਥੇ ਇੱਕ ਛੋਟੇ ਭਰਾ ਨੇ ਆਪਣੇ ਵੱਡੇ ਭਰਾ ਦਾ ਬੇਰਹਿਮੀ ਦੇ ਨਾਲ ਤੇਜ਼ਧਾਰ ਹਥਿਆਰਾਂ ਦੇ ਨਾਲ ਕਤਲ ਕਰ ਦਿੱਤਾ। ਤੁਹਾਨੂੰ ਦੱਸ ਦਈਏ ਕਿ ਇਹਨਾਂ ਦੋਵਾਂ ਭਰਾਵਾਂ ਦੇ ਮਾਤਾ-ਪਿਤਾ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ ਤੇ ਹੁਣ ਇਹ ਦੋਵੇਂ ਭਰਾ ਆਪਣੀ ਦਾਦੀ ਦੇ ਕੋਲ ਰਹਿ ਰਹੇ ਸੀ ਤੇ ਬੀਤੇ ਦਿਨੀ ਛੋਟੇ ਭਰਾ ਨੇ ਕਿਸੇ ਗੱਲ ਨੂੰ ਲੈ ਕੇ ਆਪਣੇ ਵੱਡੇ ਭਰਾ ਦਾ ਕਤਲ ਕਰ ਦਿੱਤਾ।
ਉਹਦੇ ਵਿੱਚ ਇੱਦਾਂ ਸੀ, ਇਹਨਾਂ ਦੇ ਮਾਂ-ਬਾਪ ਛੋਟੇ ਹੁੰਦੇ ਤੇ ਮਰ ਗਏ ਸੀ ਦੋਨਾਂ ਭਰਾਵਾਂ ਦੇ, ਤੇ ਇਹ ਦੋਨੇ ਭਰਾ ਦਾਦੀ ਉਹਨਾਂ ਨੂੰ ਪਾਲਣ ਪੋਸ਼ਣ ਕੀਤਾ ਤੇ ਘਰ ਚ ਰਹਿੰਦੇ ਸੀ। ਜਿਹੜਾ ਮੁੰਡਾ ਮਰਨ ਵਾਲਾ ਹੈਗਾ, ਇਹ ਕਰਤਾ ਧਰਤਾ ਸੀ ਘਰ ਦੇ ਵਿੱਚ ਤੇ ਪੈਸਾ ਧੇਲਾ ਸਾਰਾ ਇਹੀ ਦੇਖਦਾ ਸੀ। ਜਿਹੜਾ ਛੋਟਾ ਮੁੰਡਾ ਸੀ, ਉਹ ਨਸ਼ੇ ਦਾ ਆਦੀ ਸੀ ਤੇ ਉਹ ਇਹਨਾਂ ਕੋਲ ਪੈਸਿਆਂ ਦੀ ਹਮੇਸ਼ਾ ਡਿਮਾਂਡ ਕਰਦਾ ਰਹਿੰਦਾ ਸੀ ਤੇ ਪੈਸੇ ਮੰਗਦਾ ਰਹਿੰਦਾ ਸੀ। ਉਹ ਇਸ ਕਰਕੇ ਕਦੀ ਲੜ ਲੁੜ ਕੇ ਚਲੇ ਵੀ ਜਾਂਦਾ ਸੀ, ਘਰੋਂ ਬਾਹਰ ਚਲ ਜਾਂਦਾ ਸੀ। ਤੇ ਹੁਣ ਵੀ ਇਹ ਥੋੜ੍ਹੇ ਦਿਨ ਪਹਿਲਾਂ ਲੜ ਕੇ ਗਿਆ ਸੀ ਤੇ 10-15 ਦਿਨ ਬਾਹਰ ਹੀ ਰਿਹਾ। ਹੁਣ ਦੁਬਾਰਾ ਇਹ ਫਿਰ ਵਾਪਸ ਆਇਆ ਤੇ ਪਿੰਡ ਵਾਲਿਆਂ ਨੇ ਇਹਨੂੰ ਕਿਹਾ ਕਿ ਘਰ ਟਿਕ ਜਾਏਗਾ। ਇਹਨੇ ਇਸੇ ਰੰਜਿਸ਼ ਕਰਕੇ ਨਾ ਵੀ ਮੈਨੂੰ ਖਰਚਾ ਪਾਣੀ ਨਹੀਂ ਦਿੰਦਾ, ਮੈਨੂੰ ਤੰਗ ਕਰਦੇ ਆ, ਤੇ ਇਹਨੇ ਉਸ ਨੂੰ ਕਤਲ ਕਰਤਾ।
ਉਹ ਦੋਨੋਂ ਹੀ ਭਰਾ ਸੀ ਨਸ਼ੇ ਦੇ ਆਦੀ ਸੀ?
ਨਹੀਂ, ਜਿਹੜਾ ਦੂਸਰਾ ਮੁੰਡਾ ਸੀ, ਉਹ ਠੀਕ ਸੀ, ਉਹਨੇ ਬਾਹਰ ਜਾਣ ਦੀ ਤਿਆਰੀ ਸੀ, ਉਹ ਬਾਹਰ ਚੱਲਿਆ ਸੀ, ਉਹਦਾ ਨਹੀਂ ਕੋਈ ਇਹੋ ਜਿਹੀ ਗੱਲ।
FIR launch ਹੋਈ?
ਹਾਂ, FIR ਦਰਜ ਕਰਤੀ ਹੈ।
ਦੋਸ਼ੀ?
ਦੋਸ਼ੀ ਅਜੇ ਗ੍ਰਿਫਤਾਰ ਕਰਨਾ ਬਾਕੀ ਹੈ, ਦੋਸ਼ੀ ਭੱਜਿਆ ਹੋਇਆ, ਉਹਦੀ ਜਲਦੀ ਹੀ ਗ੍ਰਿਫਤਾਰੀ ਹੋ ਜਾਏਗੀ।
ਕੋਈ ਫੋਰੈਂਸਿਕ ਟੀਮਾਂ ਵੀ ਆਈਆਂ?
ਹਾਂਜੀ, ਉਹ ਆਈਆਂ ਨਹੀਂ ਹੈ, ਜੋ ਉੱਥੋਂ ਫਿੰਗਰਪ੍ਰਿੰਟ ਵਗੈਰਾ ਲੈਣਗੇ ਤੇ ਮੌਕੇ ਦੀ ਜੋ ਐਵੀਡੈਂਸ ਕਲੈਕਟ ਹੋਊਗੀ, ਉਹ ਕੀਤੀ ਜਾ ਰਹੀ ਹੈ।
ਤੁਹਾਡੇ ਘਰ ਵਾਲੇ ਹੈਗੇ ਆ ਕਿ ਐਕਸਪਾਇਰ ਹੋ ਗਏ?
ਨਹੀਂ, ਪੂਰੇ ਹੋ ਗਏ।
ਇੱਕ ਮੁੰਡੇ ਦਾ ਕਤਲ ਕਿੱਦਾਂ ਹੋਇਆ ਤੁਹਾਡੇ ਦਾ?
ਹੈਂ?
ਜਿਹੜਾ ਤੁਹਾਡੇ ਮੁੰਡੇ ਦਾ ਕਤਲ ਕਿੱਦਾਂ ਹੋਇਆ?
ਇਹ ਪਤਾ ਨਹੀਂ ਮੈਨੂੰ ਪੁੱਤ, ਮੈਂ ਤਾਂ ਇੱਥੇ।
ਕੀ ਨਾਂ ਸੀ ਤੁਹਾਡੇ ਮੁੰਡੇ ਦਾ?
ਮਨਜੋਤ।
ਉਮਰ ਕਿੰਨੀ ਹੈ ਇਹਦੀ?
22 ਕੁ ਸਾਲ ਹੋਣੀ ਹੈ।
ਮਨਜੋਤ ਸਿੰਘ ਸਨ of Harbhajan Singh, 22 ਸਾਲ ਉਮਰ।
ਨਹੀਂ ਜੀ, ਨਹੀਂ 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 ਨਹੀਂ, ਹਰਭਜਨ ਸਿੰਘ ਨਹੀਂ ਜੀ, ਉਹ ਬਾਬਾ ਸੀ ਹਰਭਜਨ ਸਿੰਘ।
ਤੁਹਾਡੇ ਘਰ ਵਾਲੇ ਦਾ ਕਿੰਨਾ? ਤੁਸੀਂ ਦਾਦੀ ਹੋ?
ਹਾਂਜੀ, ਮੈਂ ਦਾਦੀ ਹਾਂ।
ਹਾਂਜੀ, ਦਾਦੀ ਹੈ, ਹਾਂਜੀ ਹਾਂਜੀ।
ਠੀਕ ਹੈ।
ਬਾਪ ਮਰ ਗਏ ਜੀ ਨਾ।
ਮਾਤਾ ਇਹਨਾਂ ਦੀ?
ਮਾਤਾ ਵੀ ਪੂਰੀ ਹੋ ਗਈ ਉਹ।
ਅੱਛਾ।